ਇਹ ਬੱਸ ਅੱਡਾ ਜੀ 1975 ਦਾ ਬਣਿਆ ਜੀ। ਚੌਧਰੀ ਗੁਰਮੇਲ ਸਿੰਘ ਨੇ ਇਹਦਾ ਉਦਘਾਟਨ ਕੀਤਾ ਸੀ। ਇਹ ਸਿਰਫ 7-8 ਸਾਲ ਚੱਲਿਆ, ਮੁੜ ਕੇ ਕਿਸੇ ਨੇ ਇਹਨੂੰ ਪੁੱਛਿਆ ਨਹੀਂ, ਇਹਦੀ ਬਾਤ ਨਹੀਂ ਪੁੱਛੀ। ਇਹਦੀ ਮੰਦੀ ਹਾਲ ਹੈ, ਸਿਰਫ ਮਿੰਨੀ ਬੱਸਾਂ ਖੜ੍ਹਦੀਆਂ ਜਾਂ ਟੈਂਪੂ ਖੜ੍ਹਦੇ ਜਾਂ ਲੋਕਾਂ ਦੀਆਂ ਗੱਡੀਆਂ ਪਾਰਕਿੰਗ ਲਈ ਖੜ੍ਹਦੀਆਂ, ਹੋਰ ਕੋਈ ਗੱਡੀ ਨਹੀਂ ਖੜ੍ਹਦੀ, ਨਾ ਕੋਈ ਲੰਬੇ ਰੂਟ ਦੀ, ਨਾ ਪੁਰਾਣੇ ਰੂਟ ਦੀ, ਕੁਛ ਨਹੀਂ। ਆਹ ਚੰਡੀਗੜ੍ਹ ਪਠਾਨਕੋਟ ਦੀ ਬੱਸ ਹੈ ਜੀ, ਤੇ ਬਾਹਰੋਂ ਬਾਹਰ ਸਵਾਰੀ ਚੁੱਕ ਕੇ, ਇੱਥੇ ਕਈ ਵਾਰੀ ਸਵਾਰੀਆਂ ਦੇ ਸੱਟਾਂ ਵੀ ਬਹੁਤ ਲੱਗੀਆਂ।
ਦੱਸੋ, ਰੁਕੀ ਨਹੀਂ ਬੱਸ।
ਬੱਸ।
ਗੜਸ਼ੰਕਰ ਦਾ ਬੱਸ ਸਟੈਂਡ ਜੋ ਕਿ ਨਾ ਤਾਂ ਅੰਦਰ ਕੋਈ ਬੱਸ ਜਾਂਦੀ ਆ ਤੇ ਨਾ ਹੀ ਕੋਈ ਸਵਾਰੀ ਬੈਠਣ ਦਾ ਬਾਹਰ ਅੰਦਰ ਕਿਤੇ ਪ੍ਰਬੰਧ ਆ। ਬੱਸਾਂ ਬਾਹਰ ਖੜਦੀਆਂ, ਖੜਦੀਆਂ ਸਿਰਫ ਪ੍ਰਾਈਵੇਟ ਆ, ਰੋਡਵੇਜ ਦੀਆਂ ਬੱਸਾਂ ਭੱਜੀਆਂ ਜਾਂਦੀਆਂ। ਮੇਰੇ ਨਾਲ ਨੇ ਗੜਸ਼ੰਕਰ ਦੀ ਜਿਹੜੀ ਬੱਸ ਸਟੈਂਡ ਦੀ ਮਾਰਕੀਟ ਆ, ਉਹਦੇ ਇੱਕ ਦੁਕਾਨਦਾਰ ਵੀ, ਸਮਾਜ ਸੇਵਕ ਨੇ ਹਰਪ੍ਰੀਤ ਰਿੰਕੂ ਬੇਦੀ ਜੀ।
ਹਾਂਜੀ, ਸ਼ੋਰੀ ਸਾਹਿਬ, ਬੱਸਾਂ ਨਾ ਜਾਣ ਕਰਕੇ ਬਹੁਤ ਦੁਕਾਨਦਾਰਾਂ ਨੂੰ ਵੱਡਾ ਲਾਸ ਆ, ਕਿਉਂਕਿ ਗੜਸ਼ੰਕਰ ਦੇ ਵਿੱਚ ਮੇਨ ਬੱਸ ਸਟੈਂਡ ਨਹੀਂ ਚੱਲ ਰਿਹਾ। ਪ੍ਰਸ਼ਾਸਨ ਬਿਲਕੁਲ ਘੂਕ ਸੁੱਤਾ। ਅਸੀਂ ਕਈ ਵਾਰ ਲਿਖਤੀ ਵੀ ਬੇਨਤੀ ਕੀਤੀ ਐਸਡੀਐਮ ਸਾਹਿਬ ਨੂੰ ਵੀ, ਡੀਸੀ ਨੂੰ ਵੀ ਕੱਢੀਆਂ ਚਿੱਠੀਆਂ, ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ, ਕਿਉਂਕਿ ਗੜਸ਼ੰਕਰ ਦੇ ਵਿੱਚ ਜਿਹੜੇ ਆ ਚਾਰ ਪੰਜ ਬੱਸ ਸਟੈਂਡ ਬਣੇ ਹੋਏ ਆ ਔਰ ਉਹਨਾਂ ਨਾਲ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਗੜਸ਼ੰਕਰ ਦੇ ਵਿੱਚ ਹੈਗੀ ਆ। ਜੇਕਰ ਇਹ ਮੇਨ ਬੱਸ ਸਟੈਂਡ ਚੱਲ ਪੈਂਦਾ ਆ, ਇੱਕ ਤਾਂ ਗੌਰਮੈਂਟ ਦੀ ਇਨਕਮ ਵੱਧ ਜਾਣੀ ਆ, ਦੂਜਾ ਜਿਹੜੀਆਂ ਦੁਕਾਨਾਂ ਅੰਦਰ ਬੰਦ ਪਈਆਂ ਉਹਨਾਂ ਦੇ ਵੀ ਲੋਕਾਂ ਨੂੰ ਰੁਜ਼ਗਾਰ ਮਿਲਣਾ, ਜਿੱਥੇ ਨਾਲ ਸਰਕਾਰ ਦੀ ਉਹਨਾਂ ਨਾਲ ਵੀ ਇਨਕਮ ਵਧਣੀ ਆ। ਸੋ ਬੱਸ ਸਟੈਂਡ ਬੰਦ ਹੋਣ ਕਰਕੇ ਬਹੁਤ ਵੱਡਾ ਨੁਕਸਾਨ ਦੁਕਾਨਦਾਰਾਂ ਨੂੰ ਹੋ ਰਿਹਾ, ਖਾਸ ਕਰਕੇ ਜਿਹੜੀਆਂ ਸਵਾਰੀਆਂ ਉਹਨਾਂ ਦੀ ਬਹੁਤ ਖੱਜਲ ਖਰਾਬੀ ਇੱਥੇ ਹੋ ਰਹੀ ਹੈ।
ਜਿਹੜੇ ਰੋਕਦਾ ਹੀ ਕੋਈ ਨਹੀਂ ਜੀ, ਨਾ ਅੰਦਰ ਇਹਨੂੰ ਕੋਈ ਯੂਟਿਲਾਈਜ਼ ਹੁੰਦਾ। ਨੰਗਲ ਅੱਡਾ ਅਲੱਗਾ ਆ, ਬੰਗਾ ਵਾਲਾ ਅੱਡਾ ਅਲੱਗਾ ਆ, ਪਰਲਾ ਚੰਡੀਗੜ੍ਹ ਵਾਲਾ ਅੱਡਾ ਅਲੱਗਾ ਆ। ਕੋਈ ਇੱਥੋਂ ਬੱਸ ਨਹੀਂ ਲੱਗਦੀ। ਨੰਗਲ ਨੂੰ ਬੱਸ ਇੱਥੋਂ ਨਹੀਂ ਮਿਲਦੀ, ਅਨੰਦਪੁਰ ਸਾਹਿਬ ਨੂੰ ਬੱਸ ਇੱਥੋਂ ਨਹੀਂ ਮਿਲਦੀ, ਫਗਵਾੜੇ ਨੂੰ ਬੱਸ ਇੱਥੋਂ ਨਹੀਂ ਮਿਲਦੀ, ਬੰਗਾ ਜਲੰਧਰ ਨੂੰ ਬੱਸ ਇੱਥੋਂ ਨਹੀਂ ਮਿਲਦੀ, ਅੰਮ੍ਰਿਤਸਰ ਨੂੰ ਬੱਸ ਇੱਥੋਂ ਨਹੀਂ ਮਿਲਦੀ। ਇਹ ਅੱਡਾ ਨਹੀਂ, ਇਹ ਤਾਂ
ਦੱਸੋ, ਰੋਡਵੇਜ ਦੀ ਬੱਸ ਚੱਲ ਰਹੀ ਆ।
ਆਹ ਹੁਣ ਆਹ ਪ੍ਰਾਈਵੇਟ ਬੱਸ ਆਈ ਆ ਜੀ, ਉਹ ਰੋਡਵੇਜ ਵਾਲੇ ਰੋਕੀ ਨਹੀਂ, ਇਹਨਾਂ ਨੂੰ ਸਵਾਰੀ ਦੇ ਦੇਣੀ ਉਹਨਾਂ ਨੇ। ਅੱਡੇ ਦੀ ਕੋਈ ਆਮਦਨ ਨਹੀਂ ਹੈਗੀ ਜੀ। ਅੱਡੇ ਦੀਆਂ ਜਿਹੜੀਆਂ ਬਾਹਰ ਦੁਕਾਨਾਂ ਕਿਰਾਏ ਤੇ ਦਿੱਤੀਆਂ, ਇਹ ਛੱਤਾਂ ਚੋਂਦੀਆਂ, ਉਹ ਉੱਪਰ ਘਾਹ ਦੇਖ ਲਓ, ਕੋਈ ਨਹੀਂ ਪੁੱਛਦਾ ਜੀ ਇੱਥੇ। ਬਹੁਤ ਬੁਰਾ ਹਾਲਤ ਆ ਜੀ। ਅੰਦਰ ਜਿਹੜੇ ਕਾਊਂਟਰ ਆ, ਕਾਊਂਟਰ ਹੈ ਹੀ ਨਹੀਂ। ਲੋਕਾਂ ਨੇ ਪਿਸ਼ਾਬ ਕਰ ਕਰਕੇ ਬੁਰਾ ਹਾਲ ਕੀਤਾ ਆ ਉੱਥੇ। ਦੇਖੋ ਹੁਣ ਸਵਾਰੀ ਚੁੱਕਦੀ ਜਾਂ ਨਹੀਂ ਚੁੱਕਦੀ। ਆਹ ਲੋਕਲ ਬੱਸ ਆ ਜੀ, ਇਹ 25 ਕਿਲੋਮੀਟਰ ਜਾਣੇ ਵਾਲੀ ਬੱਸ ਆ ਇਹ। ਇਹਨੇ ਤਾਂ ਇੱਥੋਂ ਇਹ ਰੁਕੀ ਆ। ਆਹ ਰੋਡਵੇਜ ਬੱਸ ਦੇਖਦੇ ਆ ਵੀ ਇਹ ਕੀ ਕਰਦੀ ਆ ਇਹ।
ਪਹਿਲੀ ਤਾਂ ਗੱਲ ਆ ਕਿ ਬੱਸ ਸਟੈਂਡ ਦੇ ਅੰਦਰ ਨਹੀਂ ਜਾਣਾ।
ਬੱਸ ਸਟੈਂਡ ਦੇ ਅੰਦਰ ਕੋਈ ਬੱਸ ਨਹੀਂ ਜਾਂਦੀ ਜੀ। ਪ੍ਰਾਈਵੇਟ ਬੱਸਾਂ ਸਵਾਰੀਆਂ ਚੁੱਕਦੀਆਂ ਆ ਤੇ ਰੋਡਵੇਜ ਬੱਸ ਆ ਜਿਹੜੀ ਉਹ ਨਿਕਲ ਜਾਂਦੀ ਆ, ਕੋਈ ਟਾਵੀਂ ਸਵਾਰੀ ਚੁੱਕਦੀ ਆ। ਆਹ ਦੇਖੋ ਹੁਣ ਇਹ ਚੰਡੀਗੜ੍ਹ ਪਠਾਨਕੋਟ ਬੱਸ ਆ, ਇਹ ਸਵਾਰੀ ਨਹੀਂ ਚੁੱਕੂਗੀ, ਇਹ ਚਲ ਗਈ ਆ ਜੀ। ਆ ਲਓ।
ਸਵੇਰ ਦਾ ਜਿਹੜਾ ਵਕਤ ਆ ਜੀ ਸੋਮਵਾਰ ਦਾ, ਉਹਦਾ ਬਹੁਤ ਬੁਰਾ ਹਾਲ ਆ। ਬੱਚੇ ਇੱਥੇ ਖੜ੍ਹਦੇ ਆ, ਸਵਾਰੀਆਂ ਇੱਥੇ ਚੰਡੀਗੜ੍ਹ ਦੀਆਂ ਸਵਾਰੀਆਂ ਖੜ੍ਹਦੀਆਂ, ਜਿਹੜੀ PGI ਨੂੰ ਜਾਂਦੀਆਂ ਜਾਂ 32 ਸੈਕਟਰ ਜਾਂਦੀਆਂ ਜਾਂ 16 ਸੈਕਟਰ ਜਾਂਦੀਆਂ ਦਵਾਈ ਲੈਣ ਜੀ, ਉਹ ਜਾਂ ਹਾਈ ਕੋਰਟ ਤਰੀਕ ਭੁਗਤਣ ਵਾਲੇ, ਉਹ ਭੱਜ ਭੱਜ ਕੇ ਜੀ ਇੱਥੇ ਬੱਸਾਂ, ਜਿਹੜੀਆਂ ਪ੍ਰਾਈਵੇਟ ਬੱਸਾਂ ਉਹ ਬੜੀ ਸ਼ਾਨ ਨਾਲ ਸਵਾਰੀ ਚੁੱਕਦੀਆਂ, ਉਹ ਰੁਕ ਕੇ ਵੀ ਜਾਂਦੀਆਂ ਜੀ, ਉਹ ਸਵਾਰੀ ਲੈ ਕੇ ਵੀ ਜਾਂਦੀਆਂ। ਰੋਡਵੇਜ਼ ਦੀ ਬੱਸ ਨਹੀਂ ਇੱਥੇ ਕੋਈ ਵੀ ਰੁਕਦੀ। ਜਿਹੜੀ ਪ੍ਰਾਈਵੇਟ ਬੱਸ ਆ ਉਹ ਵੀ ਸੜਕ ਦੇ ਉੱਤੇ ਹੀ ਹੁੰਦੀ ਆ, ਅੰਦਰ ਨਹੀਂ ਵੜਦੀ, ਨਾ ਉਹ ਅੰਦਰੋਂ ਵੜ ਕੇ ਸਵਾਰੀ ਨਹੀਂ ਚੁੱਕਦੀ, ਚੱਕਦੀ ਉਹ ਬਾਹਰੋਂ ਹੀ ਆ। ਆਹ ਰਸਤਾ ਹੈ ਜੀ ਬੱਸਾਂ ਦੇ ਅੰਦਰ ਵੜਨ ਲਈ, ਇੱਥੋਂ ਬੱਸਾਂ ਬੱਸ ਅੱਡੇ ਦੇ ਅੰਦਰ ਵੜਦੀਆਂ ਸੀ। ਤੇ ਉਹ ਸਾਹਮਣੇ ਕਾਊਂਟਰ ਬਣੇ ਆ ਜੀ, ਜਿੱਥੇ ਬੱਸਾਂ ਖੜ੍ਹਦੀਆਂ ਨੇ, ਪਰ ਇਹ ਜਗ੍ਹਾ ਖਾਲੀ ਆ। ਆਹ ਜਿਹੜਾ ਰਿਕਸ਼ਾ ਸਟੈਂਡ ਸੀ ਜਾਂ ਹੋਰ ਇਹਨਾਂ ਨੇ ਉਹ ਸਕੂਟਰ ਸਟੈਂਡ ਸੀ, ਉਹਦੇ ਵਾਸਤੇ ਆ ਜੀ। ਆਹ ਸਵਾਰੀਆਂ ਲਈ ਵੇਟਿੰਗ ਰੂਮ ਬਣਾਇਆ ਹੋਇਆ ਜੀ। ਉਹ ਕਾਊਂਟਰ ਆ ਜੀ, ਜਿੱਥੇ ਟਿਕਟ ਕਲੈਕਟਰ ਕਾਊਂਟਰ ਆ ਜੀ। ਉਹ ਸਾਹਮਣੇ ਜਿਹੜਾ ਉਹਦੇ ਆਹ ਕੰਟੀਨ ਦੀਆਂ ਦੁਕਾਨਾਂ ਜੀ ਜਿਹੜੀਆਂ ਪਈਆਂ ਨੇ। ਆਹ ਪਿੱਪਲ ਉੱਗਿਆ ਜੀ, ਆਹ ਛੱਤਾਂ ਦੇ ਉੱਤੇ ਘਾਹ ਦੇਖ ਲਓ। ਤੇ ਬੱਸ ਅੱਡੇ ਦਾ ਹਾਲ ਆ ਜੀ। ਪਰ ਇੱਥੇ ਪਰੇਸ਼ਾਨੀ ਇੱਕ ਆ ਜੀ ਵੀ ਇਹ ਬੱਸ ਅੱਡਾ ਬਿਲਕੁਲ ਨਾ 400 ਗਜ ਦੇ ਉੱਤੇ ਰੇਲਵੇ ਸਟੇਸ਼ਨ ਆ ਇਹਦੇ। ਤਰਾਸਦੀ ਇਹ ਆ ਜੀ, ਨਾ ਤਾਂ ਇੱਥੇ ਕਦੇ ਰੇਲ ਆਈ ਆ ਜੀ, ਨਾ ਕਦੇ ਬੱਸ ਆਈ ਆ, ਨਾ ਇੱਥੇ ਬੱਸ ਨੇ ਆਉਣਾ ਤੇ ਨਾ। ਉਹ ਸਾਹਮਣੇ ਟਾਇਲਟ ਬਣੇ ਆ ਜੀ, ਇਹ ਹੁਣ ਇਹਨਾਂ ਦੀ ਥੋੜ੍ਹੀ ਜਿਹੀ ਰੈਨੋਵੇਸ਼ਨ ਹੋਈ ਆ ਜੀ। ਆਹ ਜੀ ਆਊਟਲੁੱਕ ਆ ਜੀ ਬਾਹਰਲੀ ਇਹਦੀ, ਇੱਥੋਂ ਬੱਸਾਂ ਬਾਹਰ ਨਿਕਲਦੀਆਂ, ਇੱਥੋਂ ਬਾਹਰ ਜਾਂਦੀਆਂ ਬੱਸਾਂ ਜੀ।
ਬੱਸਾਂ ਅੰਦਰ ਨਾ ਜਾਣ ਕਰਕੇ ਸਵਾਰੀਆਂ ਫਿਰ ਕਿੱਥੋਂ ਚੜ੍ਹਦੀਆਂ ਬੱਸ?
ਬੱਸਾਂ ਨਾ ਜਾਣ ਕਰਕੇ, ਕਿਉਂਕਿ ਆਹ ਥ੍ਰੀ ਵੀਲਰ ਚੱਲ ਰਹੇ ਜਿਹੜੇ ਅੱਜ ਕੱਲ੍ਹ ਈ ਰਿਕਸ਼ਾ, ਇਹਨਾਂ ਤੇ ਬੈਠ ਕੇ ਫਿਰ ਜਿੱਥੇ ਜਿੱਥੇ ਅੱਡਿਆਂ ਤੇ ਬੱਸਾਂ ਖੜ੍ਹਦੀਆਂ, ਨੰਗਲ ਰੋਡ ਤੇ ਨੰਗਲ ਵਾਲਾ ਅੱਡਾ ਬਣ ਗਿਆ, ਅਨੰਦਪੁਰ ਸਾਹਿਬ ਰੋਡ ਤੇ ਅਨੰਦਪੁਰ ਵਾਲਾ ਅੱਡਾ ਬਣ ਗਿਆ, ਤੇ ਚੰਡੀਗੜ੍ਹ ਰੋਡ ਤੇ ਚੰਡੀਗੜ੍ਹ ਵਾਲਾ ਅੱਡਾ ਬਣ ਗਿਆ, ਤੇ ਬੰਗਾ ਰੋਡ ਤੇ ਬੰਗਾ ਵਾਲਾ, ਨਵਾਂ ਸ਼ਹਿਰ ਰੋਡ ਤੇ। ਕਹਿਣ ਤੋਂ ਭਾਵ ਜਿੰਨੇ ਰੋਡ Garhshankar ਤੋਂ ਨਿਕਲਦੇ 6-7 ਜਗ੍ਹਾ ਨੂੰ, ਉਹ ਸਾਰੀ ਜਗ੍ਹਾ ਤੇ ਅਲੱਗ-ਅਲੱਗ ਬੱਸ ਸਟੈਂਡ ਬਣ ਗਏ। ਤੇ ਲੇਕਿਨ ਜਿਹੜਾ ਸਾਡਾ ਚਾਹੇ ਮਿਊਨਿਸਪਲ ਕਾਰਪੋਰੇਸ਼ਨ ਹੈ ਇੱਥੇ ਦੀ, ਚਾਹੇ ਪ੍ਰਸ਼ਾਸਨ ਆ, ਇਹਨਾਂ ਨੂੰ ਕੋਈ ਲੈਣ ਦੇਣ ਨਹੀਂ ਸਰਕਾਰੀ ਬਿਲਡਿੰਗ ਦੇ ਨਾਲ, ਨਾ ਹੀ ਇਹਨਾਂ ਦੁਕਾਨਾਂ ਦੇ ਨਾਲ। ਇਹਨਾਂ ਦੀ ਖਸਤਾ ਹਾਲਤ ਹੋਈ ਆ। ਅੰਦਰ ਜਾ ਕੇ ਦੇਖੋ ਕਿੱਡੇ ਵੱਡੇ ਵੱਡੇ ਪਿੱਪਲ ਜਿਹੜੇ ਛੱਤ ਦੇ ਉੱਤੇ ਉੱਗੇ ਹੋਏ ਆ, ਇਹ ਕਿਸੇ ਟਾਈਮ ਵੀ ਇਹ ਢਹਿ ਸਕਦੀਆਂ। ਇਹ ਇਹਨਾਂ ਨੂੰ ਕਿਰਪਾ ਕਰਕੇ ਤੁਹਾਡੇ ਜ਼ਰੀਏ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਔਰ ਇਹਨਾਂ ਨੂੰ ਵੀ ਕਿ ਘੱਟੋ ਘੱਟ ਇਹਨਾਂ ਦੀ ਰਿਪੇਅਰ ਕਰਾਈ ਜਾਵੇ। ਜਿਹੜੇ ਦੁਕਾਨਦਾਰ ਆਪਣਾ ਰੁਜ਼ਗਾਰ ਚਲਾ ਰਹੇ ਆ, ਪਰਿਵਾਰ ਪਾਲ ਰਹੇ ਇੱਥੋਂ, ਉਹ ਘੱਟੋ ਘੱਟ ਸੇਫ ਹੋ ਸਕਣ।
ਜਿਹੜਾ Garhshankar ਦਾ ਮੁੱਖ ਬੱਸ ਸਟੈਂਡ ਆ, ਇਹਦੀ ਜੇ ਸ਼ਹਿਰ ਦੇ ਹਿਸਾਬ ਨਾਲ ਦੇਖੀਏ ਮਹੱਤਤਾ, ਜਿੱਦਾਂ ਕਿ ਸਾਡੇ ਕੋਲ ਤਹਿਸੀਲ ਕੰਪਲੈਕਸ ਲਈ ਕਿਸੇ ਨੇ ਬੀਤ ਵਿੱਚੋਂ ਆਉਣਾ ਵਾ ਜਾਂ ਸਮੁੰਦਰ ਵਾਲੀ ਸਾਈਡ ਤੋਂ ਆਉਣਾ, ਨਵਾਂ ਸ਼ਹਿਰ ਸਾਈਡ ਤੋਂ ਆਉਣਾ, ਤੇ ਉਹਨਾਂ ਦਾ ਕਚਹਿਰੀਆਂ, SDM ਦਫ਼ਤਰ ਕੰਮ ਰਹਿੰਦੇ ਆ, ਤੇ ਉਹ ਬੱਸਾਂ ਵਿੱਚ ਉੱਧਰੋਂ ਆਉਂਦੇ ਆ ਤੇ ਇੱਥੇ ਤੱਕ ਕਿੱਦਾਂ ਪਹੁੰਚਦੇ, ਇੱਥੋਂ ਉੱਥੇ ਤੱਕ ਕਿੱਦਾਂ ਪਹੁੰਚਦੇ ਫਿਰ?
ਦੇਖੋ, ਜਿਹੜੇ ਲੋਕ ਬਾਹਰ ਤੋਂ ਆਉਂਦੇ, ਚਾਹੇ ਬੀਤ ਤੋਂ ਆਉਂਦੇ ਆ ਜਾਂ ਨਵਾਂ ਸ਼ਹਿਰ ਤੋਂ ਆਉਂਦੇ ਜਾਂ ਬੰਗਾ ਰੋਡ ਕਿਤੋਂ ਵੀ ਆਉਂਦੇ ਆ, ਉਹਨਾਂ ਨੂੰ ਇੱਥੇ ਈ ਰਿਕਸ਼ਾ ਕਰਕੇ ਹੀ ਆਉਣਾ ਪੈਂਦਾ, ਕਿਉਂਕਿ ਜੇਕਰ ਇਹ ਬੱਸ ਸਟੈਂਡ ਚੱਲ ਪੈਂਦਾ ਆ, ਨਾਲ ਹੀ ਕਚਹਿਰੀਆਂ ਆ, ਨਾਲ ਹੀ ਐਸਡੀਐਮ ਆਫਿਸ ਆ, ਨਾਲ ਹੀ ਰੇਲਵੇ ਸਟੇਸ਼ਨ ਆ, ਨਾਲੇ ਡੀਐਸਪੀ ਆਫਿਸ ਅੱਡੇ ਦੇ ਵਿੱਚ ਹੀ ਹੈਗਾ ਆ। ਕਹਿਣ ਤੋਂ ਭਾਵ ਕਿ ਸਾਰੇ ਅਦਾਰੇ, ਪਟਵਾਰਖਾਨਾ ਨਾਲ ਹੀ ਆ, ਸਾਰੇ ਅਦਾਰੇ ਜਿਹੜੇ ਆ ਇੱਥੇ ਜਦੋਂ ਆਉਂਦਾ ਆ, ਸਾਰੇ 10-10 ਕਦਮ ਦੇ ਉੱਤੇ ਹੈਗੇ ਆ। ਜੇਕਰ ਇਸ ਮੇਨ ਬੱਸ ਸਟੈਂਡ ਨੂੰ ਚਲਾ ਦਿੱਤਾ ਜਾਂਦਾ, ਜਿੱਥੇ ਆਮ ਲੋਕਾਂ ਦੀ ਖੱਜਲ ਖਰਾਬੀ ਬਚ ਜਾਣੀ ਆ, ਉੱਥੇ ਜਿਹੜਾ ਇੱਥੇ ਦਾ ਦੁਕਾਨਦਾਰ ਹੈ ਉਹਦਾ ਵੀ ਜਿਹੜਾ ਭਲਾ ਹੋ ਜਾਣਾ।
ਤੇ ਇੱਥੇ ਬੱਸਾਂ ਕਦੋਂ ਤੋਂ ਨਹੀਂ ਆ ਰਹੀਆਂ?
ਇਹ ਤਾਂ ਮੇਰਾ ਖਿਆਲ ਹੈ ਕੋਈ 15-20 ਸਾਲ ਹੋ ਗਏ ਜੀ।
ਮਤਲਬ ਅੰਦਰ ਬੱਸ ਆਉਂਦੀ ਨਹੀਂ 15-20 ਸਾਲ ਤੋਂ?
15-20 ਸਾਲ ਤੋਂ ਬੱਸਾਂ ਨਹੀਂ ਆ ਰਹੀਆਂ। ਅਸੀਂ ਕਈ ਵਾਰ ਕੋਸ਼ਿਸ਼ ਕੀਤੀ ਆ, ਕੋਈ ਅਫਸਰ ਜਦੋਂ ਚੰਗਾ ਆਂਦਾ, ਉਹ ਇੱਕ ਦੋ ਦਿਨ, ਹਫਤਾ 10 ਦਿਨ ਡੰਡਾ ਡੁੰਡਾ ਫੇਰਦਾ ਇਹਨਾਂ ਦੇ ਤਾਂ ਬੜੇ ਵਧੀਆ ਅੱਡਾ ਚੱਲ ਪੈਂਦਾ, ਲੇਕਿਨ ਹਫਤੇ 10 ਦਿਨ ਬਾਅਦ ਫਿਰ ਰਾਜਨੀਤਿਕ ਪ੍ਰਭਾਵ ਕਹਿ ਸਕਦੇ ਆ ਜਾਂ ਰੱਬ ਜਾਣੇ ਕੀ ਆ, ਉਹ ਅੱਡਾ ਫਿਰ ਬੰਦ ਦਾ ਬੰਦ।
ਤੇ ਪ੍ਰਾਈਵੇਟ ਬੱਸਾਂ ਤੇ ਸਰਕਾਰੀ ਬੱਸਾਂ ਦੋਨਾਂ ਦਾ ਇੱਥੋਂ ਸਵਾਰੀਆਂ ਚੱਕਣ ਦਾ ਕਿਹੋ ਜਿਹਾ ਰੁਝਾਨ ਆ?
ਦੇਖੋ, ਪ੍ਰਾਈਵੇਟ ਬੱਸਾਂ ਜਿਹੜੀਆਂ ਲੌਂਗ ਰੂਟ ਦੀਆਂ ਆ ਉਹ ਨਹੀਂ ਖੜਦੀਆਂ, ਸਰਕਾਰੀ ਬੱਸਾਂ ਲੌਂਗ ਰੂਟ ਦੀਆਂ ਜਿਹੜੀਆਂ ਉਹ ਨਹੀਂ ਖੜਦੀਆਂ ਹੈਗੀਆਂ। ਇਹ ਜਿਹੜੀ ਲੋਕਲ ਬੱਸ ਆ, ਜਿਹੜੀ ਆਪਾਂ ਹੁਸ਼ਿਆਰਪੁਰ ਤੋਂ ਜਾਂ ਨਵਾਂ ਸ਼ਹਿਰ ਤੋਂ ਹੁਸ਼ਿਆਰਪੁਰ ਨੂੰ ਚੱਲਦੀ, ਉਹ ਵਾਲੀਆਂ ਹੀ ਖੜਦੀਆਂ ਆ। ਦੂਜੀ ਲੌਂਗ ਰੂਟ ਵਾਲੀ ਬੱਸ ਕਿਸੇ ਕਿਸਮਤ ਨਾਲ ਖੜ ਜਾਏ ਖੜ ਜਾਏ, ਅਦਰਵਾਈਜ਼ ਨਹੀਂ ਖੜਦੀ।
ਜਿਹੜੇ ਬੱਚੇ ਆ, ਸਟੂਡੈਂਟਸ ਆ, ਜਿਸ ਤਰ੍ਹਾਂ ਗੜਸ਼ੰਕਰ ਵਿੱਚ ਪਲੱਸ 2 ਤੋਂ ਵੱਡਾ ਕੋਈ ਵਿੱਦਿਅਕ ਅਦਾਰਾ ਨਹੀਂ ਹੈਗਾ ਸਰਕਾਰੀ ਤੌਰ ਤੇ, ਬੱਚੇ ਬਾਹਰ ਪੜ੍ਹਨ ਜਾਂਦੇ ਆ, ਉਹ ਫਿਰ ਸਟੂਡੈਂਟ ਇੱਥੋਂ ਕਿਸ ਤਰ੍ਹਾਂ ਬੱਸ ਫੜਦੇ ਨੇ?
ਉਹ ਜਿਹੜੇ ਸਟੂਡੈਂਟ ਇੱਥੇ ਤਾਂ ਆਉਂਦੇ ਹੀ ਘੱਟ ਆ ਜੀ। ਤੁਸੀਂ ਸਵੇਰ ਦੇ ਟਾਈਮ ਕਿਤੇ ਆ ਕੇ ਤਾਂ ਦੇਖੋ, ਜਿੱਦਾਂ ਕੋਈ ਨਵੇਂ ਸ਼ਹਿਰ ਜਿਨ੍ਹਾਂ ਨੇ ਕਾਲਜ ਜਾਣਾ ਆ, ਉਹ ਨਵੇਂ ਸ਼ਹਿਰ ਵਾਲੀਆਂ ਲੋਕਲ ਬੱਸਾਂ ਰੁਕਦੀਆਂ ਆ। ਜਿਹਨੇ ਹੁਸ਼ਿਆਰਪੁਰ ਜਾਣਾ, ਲੋਕਲ ਬੱਸ ਰੁਕਦੀ, ਉਹ 'ਚ ਜਾਂਦਾ ਆ। ਜੇ ਆਪਾਂ ਇੱਥੋਂ ਚੰਡੀਗੜ੍ਹ ਜਾਣਾ ਹੈ ਤਾਂ ਸਾਨੂੰ ਚੰਡੀਗੜ੍ਹ ਵਾਲੇ ਅੱਡੇ ਜਾਣਾ ਪਊਗਾ ਜੀ।
ਮਤਲਬ ਜਿਹੜਾ ਅਨਅਧਿਕਾਰਤ ਬੱਸ ਸਟੈਂਡ ਉੱਥੇ ਜਾਣਾ
ਜਿਹੜਾ ਅਨਅਧਿਕਾਰਤ ਆ, ਉੱਥੇ ਜਾਣਾ ਪਊਗਾ, ਉੱਥੇ ਬੱਸ ਰੁਕਦੀ ਆ।
ਉੱਥੇ ਬੱਸ ਰੁਕ ਜਾਂਦੀ ਆ।
ਇੱਥੇ ਨਹੀਂ ਰੁਕਦੀ ਹੈਗੀ।
ਮੇਰਾ ਨਾਮ ਸੰਦੀਪ ਡੋਡ ਹੈ ਜੀ। ਮੈਂ ਬੇਟੇ ਨੂੰ ਅੱਜ ਚੜਾਉਣ ਆਇਆ ਸੀਗਾ, ਇਹਨੇ ਯੂਨੀਵਰਸਿਟੀ ਜਾਣਾ ਹੈ। ਬੱਸਾਂ ਦੀ ਬੜੀ ਦਿੱਕਤ ਹੋ ਰਹੀ ਹੈ ਇੱਥੇ। ਮੈਨੂੰ 1 ਘੰਟੇ ਤੋਂ ਜ਼ਿਆਦਾ ਹੋ ਗਿਆ ਜੀ ਇੱਥੇ ਖੜੇ ਨੂੰ। ਪਹਿਲਾਂ ਇੱਕ ਰੋਡਵੇਜ਼ ਦੀ ਬੱਸ ਆਈ ਆ, ਉਹ ਬਿਲਕੁਲ ਭਰੀ ਹੋਈ ਸੀਗੀ। ਉਸ ਤੋਂ ਬਾਅਦ ਸੀਟੀਯੂ ਦੀ ਬੱਸ ਆਈ ਆ, ਉਹ ਕਹਿੰਦੇ ਖਰਾਬ ਹੈ। ਦੂਸਰੀ ਸੀਟੀਯੂ ਦੀ ਬੱਸ ਆਈ ਆ, ਉਹ ਕਹਿੰਦੇ ਭਰੀ ਹੋਈ ਆ। ਕੋਈ ਵੀ ਬੱਸ ਰੋਕ ਨਹੀਂ ਰਿਹਾ। ਹੁਣ ਮੈਂ ਅੱਧਾ ਘੰਟਾ ਹੋਰ ਦੇਖਾਂਗਾ, ਨਾ ਹੋਇਆ ਤਾਂ ਇਹਨੂੰ ਨਵੇਂ ਸ਼ਹਿਰ ਜਾ ਕੇ ਚੜਾ ਕੇ ਆਉਂਗਾ ਜੀ। ਬੇਟੇ ਨੂੰ ਜਾਣਾ ਹੈ ਔਰ ਇਹ ਵੀ ਰਹੇਗਾ ਕਿ ਟਾਈਮ ਸਿਰ ਆਪਣੇ ਪਹੁੰਚ ਜਵੇ, ਅੱਗੇ ਮੂਹਰੇ ਹਨੇਰਾ ਹੋ ਰਿਹਾ। ਇਸ ਤਰ੍ਹਾਂ ਦੀ ਕਾਫੀ ਪਰੇਸ਼ਾਨੀ ਆ ਰਹੀ ਹੈ। ਔਰ ਮੇਰੇ ਕੋਲ ਤਾਂ ਆਪਣੀ ਗੱਡੀ ਹੈਗੀ, ਮੈਂ ਚੜ੍ਹਾ ਆਊਂਗਾ, ਪਰ ਆਮ ਲੋਕ ਜਿਹੜੇ ਹੈਗੇ ਜਿਨ੍ਹਾਂ ਕੋਲ ਸਾਧਨ ਨਹੀਂ ਹੈ, ਉਹਨਾਂ ਵਾਸਤੇ ਤਾਂ ਜ਼ਿਆਦਾ ਔਖਾ ਹੈ।
ਮੇਰਾ ਨਾਮ ਤਾਨਿਆ ਹੈ। ਮੈਂ ਚੰਡੀਗੜ੍ਹ ਜਾਣਾ ਸੀ ਅੱਜ, ਬਟ ਇੱਥੇ ਇੱਕ ਰੋਡਵੇਜ਼ ਦੀ ਬੱਸ ਗਈ, ਉਹ ਰੁਕੀ ਨਹੀਂ। ਸਾਹਮਣੇ ਹੀ ਬੱਸ ਸਟੈਂਡ ਹੈ, ਬੱਸ ਸਟੈਂਡ ਦੇ ਅੰਦਰ ਬੱਸ ਨਹੀਂ ਜਾਂਦੀ, ਸਾਨੂੰ ਬੱਸ ਸਟੈਂਡ ਦੇ ਬਾਹਰ ਖੜਾ ਹੋਣਾ ਪੈਂਦਾ ਹੈ। ਇੱਥੇ ਕੋਈ ਬੈਠਣ ਦੀ ਮਤਲਬ ਕੋਈ ਵੀ ਪ੍ਰਬੰਧ ਨਹੀਂ ਕੀਤਾ ਹੋਇਆ ਹੈ, ਕੋਈ ਵੀ ਸੀਟਿੰਗ ਅਰੇਂਜਮੈਂਟ ਨਹੀਂ ਆ। ਇਸ ਕਰਕੇ ਜਾਂ ਤਾਂ ਇੱਥੇ ਕੋਈ ਸੀਟਿੰਗ ਅਰੇਂਜਮੈਂਟ ਕੀਤਾ ਜਾਵੇ ਜਾਂ ਫਿਰ ਬੱਸਿਸ ਵਗੈਰਾ ਨੂੰ ਕਿਹਾ ਜਾਵੇ ਕਿ ਬੱਸ ਸਟੈਂਡ ਤੇ ਐਟਲੀਸਟ ਰੁਕ ਕੇ ਜਾਣ।
ਇਹੀ ਇੱਕ ਵਿਨਮਰ ਬੇਨਤੀ ਹੈ, ਪਲੀਜ਼ ਇਸ ਦੇ ਰਿਲੇਟਡ ਕੁਝ ਕਰੋ।
ਬੱਸਾਂ ਇੱਥੇ ਗੜ੍ਹਸ਼ੰਕਰ ਖੜ੍ਹੀਆਂ ਨਹੀਂ ਕਰਦੇ ਹੈਗੇ, ਕਹਿੰਦੇ ਲੋਕਲ ਅਸੀਂ ਖੜ੍ਹੀਆਂ ਨਹੀਂ ਕਰਨੀਆਂ ਹੈਗੀਆਂ। ਬਾਜ਼ ਵੇਲੇ ਹੁੰਦੀ, ਬਾਜ਼ ਵੇਲੇ ਨਹੀਂ ਹੁੰਦੀ, ਕਿਸੇ ਵੇਲੇ ਹੁੰਦੀ, ਕਿਸੇ ਵੇਲੇ ਨਹੀਂ ਹੁੰਦੀ ਹੈਗੀ। ਬਹੁਤ ਸਮੱਸਿਆ ਆ ਰਹੀ ਹੈ, ਦਿੱਕਤ ਆ ਰਹੀ ਹੈ ਅੱਡੇ ਜਿੱਥੇ। ਇਸ ਕਰਕੇ ਇਨਸਾਫ ਮਿਲਣਾ ਚਾਹੀਦਾ ਸਾਨੂੰ, ਬੀਬੀਆਂ ਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ, ਸਵਾਰੀਆਂ ਨੂੰ ਬੱਸ ਵਿੱਚ ਚੜ੍ਹਾ ਕੇ ਲਿਆਉਣ, ਮੁੜ ਕੇ ਫੇਰ ਉਤਾਰਨ ਇੱਥੇ। ਹਾਂਜੀ।
ਜੀ, ਪਿਛਲੇ 15 ਸਾਲ ਤੋਂ ਜੀ ਗੜ੍ਹਸ਼ੰਕਰ ਦਾ ਬੱਸ ਸਟੈਂਡ ਬੰਦ ਪਿਆ ਜੀ। ਇੱਥੇ ਬੱਸਾਂ ਨਹੀਂ ਆ ਰਹੀਆਂ ਜੀ। ਲੋਕਾਂ ਨੂੰ ਬਹੁਤ ਪਰੇਸ਼ਾਨੀ ਹੈ ਜੀ। ਇਸ ਕਰਕੇ ਇਹ ਬੱਸ ਸਟੈਂਡ ਦੇ ਅੰਦਰ ਬੱਸਾਂ ਆਉਣੀਆਂ ਚਾਹੀਦੀਆਂ। ਇਸ ਕਰਕੇ ਦੁਕਾਨਦਾਰਾਂ ਨੂੰ ਵੀ ਬਹੁਤ ਸਹੂਲਤ ਹੋਊਗੀ ਤੇ ਸਵਾਰੀਆਂ ਨੂੰ ਵੀ ਬਹੁਤ ਸਫਲਤਾ ਮਿਲੂਗੀ। ਇਸ ਕਰਕੇ ਸਰਕਾਰ ਮੂਹਰੇ ਬੇਨਤੀ ਆ ਕਿ ਬੱਸ ਸਟੈਂਡ ਅੰਦਰ ਬੱਸਾਂ ਆਉਣੀਆਂ ਚਾਹੀਦੀਆਂ। ਇੱਥੇ ਸਵਾਰੀਆਂ ਚੜ੍ਹਾਉਂਦੀਆਂ ਵੀ ਨਹੀਂ ਹੈਗੀਆਂ ਜੀ। ਇਸ ਕਰਕੇ ਸਵਾਰੀਆਂ ਨੂੰ ਬਹੁਤ ਪਰੇਸ਼ਾਨੀ ਆ ਤੇ ਕਈ ਵੇਲੇ ਸਵਾਰੀਆਂ ਬਹੁਤ ਹੀ ਦੁਖੀ ਹੋ ਜਾਂਦੀਆਂ। ਇਸ ਕਰਕੇ ਬੱਸਾਂ ਅੰਦਰ, ਬੱਸ ਸਟੈਂਡ ਅੰਦਰ ਖੜ੍ਹਨੀ ਚਾਹੀਦੀ ਜੀ।
ਗੜ੍ਹਸ਼ੰਕਰ ਦਾ ਜਨਰਲ ਬੱਸ ਸਟੈਂਡ ਜੋ ਕਿ ਬਾਬੂ ਰੋਸ਼ਨ ਲਾਲ ਲੰਬ ਜੀ ਨੂੰ ਸਮਰਪਿਤ ਆ, ਤੇ ਬਾਬੂ ਰੋਸ਼ਨ ਲਾਲ ਲੰਬ ਜੀ ਦੇ ਸਪੁੱਤਰ ਸਤੀਸ਼ ਕੁਮਾਰ ਜੀ ਮੇਰੇ ਨਾਲ ਇਸ ਵੇਲੇ ਹਾਜ਼ਰ ਨੇ। ਸਤੀਸ਼ ਕੁਮਾਰ ਲੰਬ ਜੀ, ਜਿਨ੍ਹਾਂ ਦੀ ਉਮਰ ਇਸ ਵੇਲੇ 79 ਈਅਰ ਹੈ, ਤੇ ਇਹਨਾਂ ਨਾਲ ਗੱਲਬਾਤ ਕਰਕੇ ਪਤਾ ਲੱਗਾ ਕਿ ਜੋ ਬੱਸ ਸਟੈਂਡ ਹੈ, ਇਸ ਨੂੰ ਬਾਬੂ ਰੋਸ਼ਨ ਲਾਲ ਲੰਬ ਜੀ ਦੇ ਯਤਨਾਂ ਸਦਕਾ ਬਣਾਇਆ ਗਿਆ ਸੀ। 80 ਦੇ ਦਹਾਕੇ ਦੇ ਕਰੀਬ, 70-80 ਦੇ ਦਹਾਕੇ ਵਿੱਚ ਇਹ ਬੱਸ ਸਟੈਂਡ ਬਣਿਆ ਸੀ। ਜਦ ਬਣਿਆ ਸੀ ਤੇ ਗੜ੍ਹਸ਼ੰਕਰ ਦੇ ਲੋਕਾਂ ਨੂੰ ਬੜਾ ਚਾਅ ਚੜ੍ਹਿਆ ਸੀ, ਪਰ ਅੱਜ ਇਸ ਦੀ ਦੁਰਦਸ਼ਾ ਦੇਖ ਕੇ ਬੜਾ ਦੁਖੀ ਹੈ ਕਿ ਬੱਸ ਸਟੈਂਡ ਜਿਸ ਰੀਝਾਂ ਨਾਲ ਬਣਾਇਆ ਸੀ, ਉਹ ਬੱਸ ਸਟੈਂਡ ਆਪਣੇ ਮਨੋਰਥ ਲਈ ਪੂਰਾ ਨਹੀਂ ਉਤਰ ਰਿਹਾ। ਤੇ ਇਸ ਤੋਂ ਪਹਿਲਾਂ ਕਿ ਅੱਜ ਦੇ ਜੋ ਮੌਜੂਦਾ ਵਰਤਮਾਨ ਹਾਲਤ ਹੈ ਬੱਸ ਸਟੈਂਡ, ਉਸ ਦੀ ਗੱਲ ਕਰੀਏ, ਪਹਿਲਾਂ ਬੱਸ ਸਟੈਂਡ ਬਣਿਆ ਕਿਸ ਤਰ੍ਹਾਂ, ਬਾਬੂ ਰੋਸ਼ਨ ਲਾਲ ਲੰਬ ਜੀ ਦੀ ਕਿਸ ਤਰ੍ਹਾਂ ਦੇਣ ਸੀ, ਇਹ ਸਾਰੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਹਾਂਜੀ ਸਤੀਸ਼ ਜੀ।
ਹਾਂਜੀ, ਉਹ ਤਾਂ ਇੱਕ ਸਾਰੀ ਜ਼ਿੰਦਗੀ ਆਪਣੇ ਸੋਸ਼ਲ ਵਰਕਰ ਰਹੇ, ਉਹਨਾਂ ਦੀ ਇੱਛਾ ਹੁੰਦੀ ਸੀ ਕਿ ਮੈਂ ਕੋਈ ਸ਼ਹਿਰ ਦੀ ਚੀਜ਼ ਬਣਾ ਦਿਆਂ। ਤਾਂ ਉਹ ਬੜੇ ਮਿਹਨਤ ਮੁਹਨਤ ਕਰਕੇ ਇੱਕ ਬੱਸ ਸਟੈਂਡ ਆਹ ਪਾਸ ਕਰਾਇਆ ਸੀ। ਇਹ ਤੋਂ ਬਾਅਦ ਫਿਰ ਇਹ ਬਣਾਇਆ ਵੀ, ਲੇਕਿਨ ਇਹਦੀ ਮੇਨਟੇਨੈਂਸ ਵਗੈਰਾ ਨਹੀਂ ਹੋ ਰਹੀ, ਇਸ ਕਰਕੇ ਇਹ ਫਿਰ ਖਰਾਬ ਹੈ। ਉਹਨਾਂ ਨੇ ਕਾਫੀ ਚੀਜ਼ਾਂ, ਪਾਰਕ ਵੀ ਸ਼ਹਿਰ ਦਾ ਬਣਾਇਆ, ਹੋਰ ਵੀ ਕਈ ਚੀਜ਼ਾਂ ਬਣਾਈਆਂ, ਹੌਸਪੀਟਲ ਵੀ ਪਾਸ ਕਰਾਇਆ। ਆਲਮੋਸਟ ਮੈਨੂੰ ਲੱਗਦਾ ਕਿ ਸ਼ਹਿਰ ਦੀ ਕੋਈ ਵੀ ਚੀਜ਼ ਉਹਨਾਂ ਨੇ ਛੱਡੀ ਨਹੀਂ ਸੀ ਜਿਹੜੀ ਨਹੀਂ ਬਣਾਈ। ਉਹ ਨੱਠ ਭਜਾਈ ਕਰਦੇ ਰਹਿੰਦੇ ਸੀ, ਸੋਸ਼ਲ ਵਰਕਰ ਸੀਗੇ ਉਹ। ਤਾਂ ਉਹਨਾਂ ਦੀ ਇੱਛਾ ਇਹ ਹੁੰਦੀ ਸੀ। ਹੁਣ ਲੇਕਿਨ ਇਹ ਹੈ ਵੀ ਉਹ 20-25 ਸਾਲ ਪ੍ਰੈਜ਼ੀਡੈਂਟ ਵੀ ਰਹੇ, ਉਹਨਾਂ ਦਾ ਕੰਮ ਹੀ ਇਹ ਸੀਗਾ ਵੀ ਕੋਈ ਨਾ ਕੋਈ ਚੀਜ਼ ਸ਼ਹਿਰ ਦੀ ਮੈਂ ਬਣਵਾ ਦਿਆਂ, ਬਸ ਇਹ ਉਹਨਾਂ ਦੀ ਇੱਛਾ ਹੁੰਦੀ ਸੀ। ਲੇਕਿਨ ਹੁਣ ਇਹਦੀ ਮੇਨਟੇਨੈਂਸ ਨਾ ਹੋਣ ਕਰਕੇ ਤਾਂ ਮਨ ਨੂੰ ਥੋੜ੍ਹਾ ਦੁੱਖ ਵੀ ਹੁੰਦਾ ਵੀ ਲੈ ਬਈ ਉਹਨਾਂ ਨੇ ਜੇ ਕੋਈ ਚੀਜ਼ਾਂ ਬਣਾਈਆਂ, ਉਹਨਾਂ ਦੀ ਮੇਨਟੇਨੈਂਸ ਹੋਵੇ ਤਾਂ ਠੀਕ ਹੈ। ਪਾਰਕ ਉਹਨਾਂ ਨੇ ਬਣਾਇਆ ਸੀ, ਪਾਰਕ ਦੇ ਵਿੱਚ ਮਿਊਨਿਸਪਲ ਕਮੇਟੀ ਵਾਲਿਆਂ ਨੇ ਆਪਣੇ ਆਫਿਸ ਬਣਾ ਲਏ ਉਹ ਤੋਂ ਬਾਅਦ, ਨਹੀਂ ਤਾਂ ਪਾਰਕ ਸ਼ਾਮ ਨੂੰ ਬੱਚੇ ਖੇਲਦੇ ਸੀ, ਉੱਥੇ ਆ ਕੇ ਫੁਆਰੇ ਚੱਲਦੇ ਹੁੰਦੇ ਸੀ, ਬੜਾ ਅੱਛਾ ਲੱਗਦਾ ਸੀ।
ਗੁਰਮੇਲ ਜੀ ਹੁੰਦੇ ਸੀ ਉਦੋਂ ਸ਼ਾਇਦ ਕੈਬਨਿਟ ਮੰਤਰੀ, ਤੇ ਉਹਨਾਂ ਦੇ ਟਾਈਮ ਦੇ ਵਿੱਚ ਇਹ ਬਣਿਆ ਸੀ, ਤੇ ਉਦੋਂ ਬਾਬੂ ਰੋਸ਼ਨ ਲਾਲ ਲੰਬ ਜੀ ਦੇ ਯਤਨਾਂ ਨਾਲ ਇਹ ਪਾਰਕ ਬਣਿਆ।
ਗਾਂਧੀ ਪਾਰਕ ਉਹਦਾ ਨਾਮ ਰੱਖਿਆ ਗਿਆ ਸੀਗਾ ਪਾਰਕ ਦਾ। ਤੁਸੀਂ ਇਹ ਦੇਖੋ ਬੰਗਾ ਰੋਡ ਦੇ ਉੱਤੇ ਪੂਰਾ ਕਰਕੇ ਪਾਰਕ, ਬਹੁਤ ਵਧੀਆ ਢੰਗ ਦਾ ਪਾਰਕ ਉਸ ਵੇਲੇ ਬਣਾਇਆ ਸੀ। ਲੋਕ ਆ ਕੇ ਸ਼ਾਮ ਨੂੰ ਉੱਥੇ ਬੈਠਦੇ ਸੀ। ਲੇਕਿਨ ਉਹ ਤੋਂ ਬਾਅਦ ਫਿਰ ਜਿੱਦਾਂ ਵੀ ਆ ਕੋਈ ਨਵੇਂ ਪ੍ਰਧਾਨ ਆਉਂਦੇ ਰਹੇ ਜਾਂ ਹੋਰ ਕੁਛ, ਉਹਨਾਂ ਨੇ ਉੱਥੇ ਆਪਣੇ ਦਫ਼ਤਰ ਹੀ ਵਿੱਚ ਬਣ ਗਏ, ਸਾਰਾ ਕੁਛ ਹੋ ਗਿਆ, ਉਹਦਾ ਪਾਰਕ ਹੀ ਖਤਮ ਹੋ ਗਿਆ, ਮਤਲਬ ਪਾਰਕ ਪੂਰਕ ਕੁਛ ਨਹੀਂ ਹੈ।
ਬੱਸ ਸਟੈਂਡ ਦੇ ਵਿੱਚ ਜਿਸ ਤਰ੍ਹਾਂ ਅੱਜ ਕੱਲ੍ਹ ਬੱਸਾਂ ਨਹੀਂ ਰੁਕਦੀਆਂ, ਅੱਜ ਕੱਲ੍ਹ ਕੀ ਕਾਫੀ ਲੰਬੇ ਸਮੇਂ ਤੋਂ ਕੋਈ ਬੱਸ ਨਹੀਂ ਅੰਦਰ ਜਾਂਦੀ ਦਾ ਪ੍ਰਬੰਧ ਆ, ਇਸ ਸਭ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਨੂੰ ਤਾਂ ਦੁੱਖ ਹੁੰਦਾ ਦੇਖ ਕੇ, ਆਪਾਂ ਕਹਿ ਤਾਂ ਕੁਛ ਨਹੀਂ ਸਕਦੇ। ਤਾਂ ਮੈਂ ਤਾਂ ਈਵਨ ਉਹਨਾਂ ਦੀ ਜਿਹੜੀ ਫੋਟੋ ਵੀ ਹੁੰਦੀ ਆ ਬਾਹਰ ਉਹ ਲਾਈ ਹੈ, ਜਿਸ ਵੇਲੇ ਉਹਨਾਂ ਨੇ ਆਪਣਾ ਬਣਾਈ ਸੀ ਕਮੇਟੀ ਵਾਲਿਆਂ ਨੇ ਉਹਨਾਂ ਦੇ ਨਾਂ ਦੇ ਉੱਤੇ, ਤਾਂ ਉਹ 2-3 ਸਾਲ ਤੋਂ ਬਾਅਦ ਉਹ ਬਦਲਾ ਬਦਲੂ ਦੇਈਦੀ ਹੈ ਜਾਂ ਹੋਰ ਕੁਛ ਕਰੀਦੀ ਹੈ, ਲੇਕਿਨ ਉਹਨਾਂ ਦੇ ਨਾਂ ਤੇ ਕੋਈ ਇਸ ਤਰ੍ਹਾਂ ਦਾ ਕੋਈ ਮੋਨੂਮੈਂਟ ਜਾਂ ਹੋਰ ਉਹਦੇ ਉੱਪਰ ਪੱਕੀ ਕੋਈ ਚੀਜ਼ ਇੱਦਾਂ ਦੀ ਬਣਾਈ ਜਾਵੇ ਕਿ, ਲੇਕਿਨ ਉਹਨਾਂ ਦੇ ਨਾਂ ਦੀ ਕੋਈ ਚੀਜ਼ ਬਣਾਓ, ਕਿਉਂਕਿ ਉਹਨਾਂ ਨੇ ਸ਼ਹਿਰ ਲਈ ਸਾਰੇ ਲਈ ਕੰਮ ਕਰਦੇ ਰਹੇ ਆ, ਪਰ ਸ਼ਹਿਰ ਵੀ ਉਹਨਾਂ ਨੂੰ ਕੁਛ ਉਹਨਾਂ ਦੇ ਲਈ ਵੈਸੇ ਕੋਈ ਮੈਂ ਤਾਂ ਦੇਖਿਆ ਨਹੀਂ ਕਿ ਉਹਨਾਂ ਦੇ ਨਾਂ ਦੇ ਉੱਤੇ ਕੋਈ ਮੋਨੂਮੈਂਟ ਉਹਨਾਂ ਨੇ ਜਾਂ ਕੋਈ ਚੀਜ਼ ਬਣਾਈ, ਸਟਰਕਚਰ ਬਣਾਈ ਹੋਵੇ, ਤਾਂ it's very bad.
ਜਿਹੜਾ ਸਾਲਾਂ ਵਿੱਚ ਇਹ ਬੱਸ ਸਟੈਂਡ ਬਣਿਆ, ਉਹਨਾਂ ਸਾਲਾਂ ਵਿੱਚ ਮਤਲਬ ਉਹ ਰਕਮਾਂ ਸਰਕਾਰੀ ਖਜ਼ਾਨੇ ਚੋਂ ਲੈ ਕੇ ਆਉਣੀਆਂ ਕਿੱਡੀ ਕੁ ਵੱਡੀ ਗੱਲ ਹੁੰਦੀ ਸੀ ਜੀ?
ਕਿਉਂਕਿ ਉਹ ਸੋਸ਼ਲ ਵਰਕਰ ਸੀ ਔਰ ਉਹ ਇਸ ਕਰਕੇ ਉਹਨਾਂ ਦੀ ਬਹੁਤ ਜ਼ਿਆਦਾ ਇੰਪ੍ਰੈਸ਼ਨ ਔਰ ਅੱਛਾ ਰਸੂਖ ਦੇ ਕਰਕੇ ਮਿਨਿਸਟਰ ਤੱਕ ਵੀ ਸਾਡੇ ਘਰ ਆਉਂਦੇ ਸੀ ਔਰ ਉਹ ਪਾਸ ਕਰ ਦਿੰਦੇ ਸੀ ਜੋ ਉਹ ਕੁਛ ਕਹਿੰਦੇ ਸੀ, ਕਿਉਂਕਿ ਉਹਨਾਂ ਨੂੰ ਟਰਸਟ ਹੁੰਦਾ ਸੀ ਕਿ ਜਿਹੜਾ ਵੀ ਅਸੀਂ ਕੁਛ ਪੈਸੇ ਖਜ਼ਾਨੇ ਚੋਂ ਦਿਆਂਗੇ, ਇਹ ਸਹੀ ਢੰਗ ਦੇ ਨਾਲ ਇੱਥੇ ਲੱਗਣੇ ਆ। ਉਹ ਲੱਗਦੇ ਸੀ ਉਸ ਵੇਲੇ, ਕਿਉਂਕਿ ਉਹ ਤਾਂ ਠੇਕੇਦਾਰੀ 'ਚ ਵੀ ਵਿਸ਼ਵਾਸ ਨਹੀਂ ਸੀ ਕਰਦੇ, ਉਹ ਤਾਂ ਖੁਦ ਹੀ ਖੜ੍ਹ ਕੇ ਦਿਹਾੜੀਆਂ ਲਵਾ ਕੇ ਮਜ਼ਦੂਰ ਜਾਂ ਉਹਨਾਂ ਤੋਂ ਬਣਵਾਉਂਦੇ ਹੁੰਦੇ ਸੀ ਕਿ ਤਾਂ ਕਿ ਕਮੇਟੀ ਦੇ ਪੈਸੇ ਬਚ ਜਾਣ। ਉਹ ਪਤਾ ਨਹੀਂ, ਉਹ ਬੜਾ ਹੀ ਡੈਡੀਕੇਟਿਡ ਸੀਗੇ ਇਸ ਕੰਮ ਦੇ ਲਈ। ਉਹ ਸਾਰੀ ਲਾਈਫ ਹੀ ਆਪਣੇ ਉਹਨਾਂ ਦੀ ਕਰੀਬ ਕਰੀਬ ਇੱਦਾਂ ਹੀ ਚੱਲੀ ਆ। ਤਾਂ ਬਾਅਦ ਦੇ ਵਿੱਚ ਬਈ ਹੁਣ ਮੇਨਟੇਨੈਂਸ ਤਾਂ ਸਾਰੀ ਕਮੇਟੀ ਵਾਲਿਆਂ ਨੇ ਸਭ ਨੇ ਕਰਨੀ ਹੁੰਦੀ ਆ ਸੀ, ਉਹ ਤਾਂ ਹੁਣ ਹੈ ਨਹੀਂ। ਠੀਕ ਹੈ, ਹੁਣ ਉਹ ਕਰਨ ਤਾਂ ਅੱਛਾ ਲੱਗੂਗਾ ਕਿ ਬੱਸ ਸਟੈਂਡ ਵੀ ਅੱਛਾ ਰਵੇ, ਬਾਕੀ ਵੀ ਸਟਰਕਚਰ ਜਿਹੜੀਆਂ ਉਹਨਾਂ ਨੇ ਬਣਾਈਆਂ ਉਹਨਾਂ ਦੀ ਵੀ ਮੇਨਟੇਨੈਂਸ ਪ੍ਰੋਪਰ ਢੰਗ ਦੇ ਨਾਲ ਹੋਵੇ, ਤਾਂ ਸਾਨੂੰ ਵੀ ਦੇਖ ਕੇ ਖੁਸ਼ੀ ਹੋਊਗੀ। ਤਾਂ
ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Okay, thank you.
Shankar bus stand ਤੋਂ ਮਦਨ ਕਨਫੈਕਸ਼ਨਰੀ ਸਾਡੀ ਸ਼ਾਪ ਹੈ ਇੱਥੇ। ਕਾਫੀ ਸਮੇਂ ਤੋਂ, ਪੁਰਾਣੇ ਸਮੇਂ ਤੋਂ ਮੇਰੇ ਪਿਤਾ ਜੀ ਹੁਣੀ ਪਹਿਲਾਂ ਕਰਦੇ ਸੀ ਇੱਥੇ ਸ਼ਾਪ, ਹੁਣ ਮੈਂ ਚਲਾ ਰਿਹਾ ਸ਼ਾਪ ਉਹ। ਮੈਂ ਇਸ ਹੱਕ ਦੇ ਵਿੱਚ ਹੈਗਾ ਆ ਵੀ ਸਾਡੇ ਬੱਸ ਸਟੈਂਡ ਦੇ ਅੰਦਰ ਬੱਸਾਂ ਬਕਾਇਦਾ ਆ ਕੇ ਰੁਕਣ, ਉੱਥੇ ਸਵਾਰੀਆਂ ਦੇ ਖੜ੍ਹਨ ਬੈਠਣ ਦਾ ਇੰਤਜ਼ਾਮ ਵਧੀਆ ਹੋਵੇ। ਉਹਦੇ ਨਾਲ ਕੀ ਆ, ਉਹਦੇ ਨਾਲ ਸਵਾਰੀ ਜਿਹੜੀ ਆ ਉਹ ਇੱਕ ਤਾਂ ਖੱਜਲ ਖਰਾਬੀ ਨਹੀਂ ਹੁੰਦੀ ਹੈਗੀ ਸਵਾਰੀ ਨੂੰ, ਦੂਸਰਾ ਇਹ ਆ ਵੀ ਉਹ ਆ ਕੇ ਟਾਈਮ ਸਿਰ ਆਪਣਾ ਉਹਨਾਂ ਨੂੰ ਪਤਾ ਆ ਵੀ ਆਹ ਬੱਸ ਫਲਾਨੀ ਇੱਥੋਂ ਬੱਸ ਸਟੈਂਡ ਤੋਂ ਮਿਲਣੀ ਆ। ਉਹਦੇ ਨਾਲ ਜਿਹੜੀਆਂ ਦੁਕਾਨਾਂ ਵਾਲੇ ਆ ਉਹਨਾਂ ਦਾ ਵੀ ਰੁਜ਼ਗਾਰ ਵਧੂਗਾ, ਹੋਰ ਛੋਟੀਆਂ ਮੋਟੀਆਂ ਜਿਹੜੀਆਂ ਦੁਕਾਨਾਂ ਵਾਲੇ ਆ, ਕੋਈ ਰੇਹੜੀਆਂ ਵਾਲੇ, ਫੜ੍ਹੀਆਂ ਵਾਲੇ, ਉਹਨਾਂ ਨੂੰ ਵੀ ਰੁਜ਼ਗਾਰ ਮਿਲੂਗਾ।
ਹੁਣ ਉਹਦਾ ਕਿਆ ਫਾਇਦਾ ਹੁੰਦਾ ਹੈ? ਕਿਉਂਕਿ ਸਵਾਰੀ ਜਿਹੜੀ ਆਂਦੀ ਆ, ਉਹਨਾਂ ਦੇ ਮਨ 'ਚ ਇਹੀ ਡਾਊਟ ਰਹਿੰਦਾ ਵੀ ਲੌਂਗ ਰੂਟ ਦੀ ਸਵਾਰੀ ਬੱਸ ਇੱਥੇ ਮਿਲਣੀ ਸਾਨੂੰ ਕਿ ਨਹੀਂ ਮਿਲਣੀ। ਕੋਈ ਕਿਤੇ ਖੜਾ ਹੁੰਦਾ ਜਾ ਕੇ, ਕੋਈ ਕਿਤੇ ਖੜਾ ਹੁੰਦਾ, ਜਾਣੀ ਕਿ ਜਿਹੜੇ ਬੱਸ ਸਟੈਂਡ ਤੋਂ ਬਾਹਰ ਹੀ ਆ, ਜਾਣੀ ਕਿ ਬਿਨਾਂ ਕਹਿ ਲਓ ਵੀ ਕਮੇਟੀ ਦੇ ਅੰਡਰ ਵੀ ਨਹੀਂ ਹੈਗੇ ਉਹ ਬੱਸ ਸਟੈਂਡ। ਇਸ ਕਰਕੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਸਰ ਵੀ ਬਕਾਇਦਾ ਪ੍ਰੋਪਰ ਬੱਸ ਸਟੈਂਡ ਚੱਲੇ, ਜਿਸ ਤਰ੍ਹਾਂ ਅੱਗੇ ਚੱਲਦਾ ਸੀ। ਅੱਜ ਤੋਂ 15-20 ਸਾਲ ਪਹਿਲਾਂ ਇੱਥੇ ਹਰ ਵੇਲੇ ਹਰ ਇੱਕ ਬੱਸ ਆ ਕੇ ਰੁਕਦੀ, ਸਭ ਕੁਝ ਹੁੰਦਾ ਸੀਗਾ। ਸਾਡੀ ਤਾਂ ਸਾਰੇ ਦੁਕਾਨਦਾਰਾਂ ਦੀ ਇਹੀ ਅਪੀਲ ਆ ਵੀ ਇਸ ਨੂੰ ਵਧੀਆ ਤਰੀਕੇ ਨਾਲ ਚਲਾਇਆ ਜਾਵੇ, ਬਣਾਇਆ ਜਾਵੇ ਔਰ ਸਾਰਿਆਂ ਦੇ ਲਈ ਵਧੀਆ ਤਰੀਕੇ ਨਾਲ ਸੁਚਾਰੂ ਢੰਗ ਨਾਲ ਇਹ ਚੱਲਿਆ ਜਾਵੇ।
ਨਗਰ ਕੌਂਸਲ ਗੜਸ਼ੰਕਰ ਦੇ ਸੀਨੀਅਰ ਵਾਈਸ ਪ੍ਰਧਾਨ ਸੋਮਨਾਥ ਬੰਗੜ ਨਾਲ ਜਦ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਭਰੋਸਾ ਦਿੱਤਾ ਕਿ ਜਲਦੀ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਦਿੱਤਾ ਜਾਵੇਗਾ।
ਜਿਹੜਾ ਸਾਡਾ ਕਾਫੀ ਅਰਸੇ ਤੋਂ ਬੰਦ ਪਿਆ ਸੀਗਾ। ਇਸ ਤੋਂ ਪਹਿਲਾਂ 10 ਸਾਲ ਪਹਿਲਾਂ ਜਿਹੜਾ ਬੱਸ ਸਟੈਂਡ ਸੀਗਾ, ਪੰਜਾਬ ਰੋਡਵੇਜ਼ ਨੇ ਲੈ ਲਿਆ ਸੀਗਾ। ਉਹਦੇ ਪੈਸੇ ਉਸ ਸਮੇਂ ਦੇ ਵਿੱਚ ਨਹੀਂ ਆਉਣ ਕਰਕੇ ਬੱਸ ਸਟੈਂਡ ਇਸੇ ਤਰ੍ਹਾਂ ਬੰਦ ਰਿਹਾ, 20-25 ਸਾਲ ਤੋਂ ਬੰਦ ਆ। ਹੁਣ ਅਸੀਂ ਪਿਛਲੀ ਮੀਟਿੰਗ ਵਿੱਚ ਰੈਜ਼ੋਲੂਸ਼ਨ ਪਾਇਆ ਬੱਸ ਸਟੈਂਡ ਨੂੰ ਰੈਨੋਵੇਸ਼ਨ ਕਰਨ ਵਾਸਤੇ ਔਰ ਬੱਸ ਸਟੈਂਡ ਨੂੰ ਗਾਹਾਂ ਅੱਗੇ ਚਾਲੂ ਕਰਨ ਵਾਸਤੇ, ਤੇ ਉਹ ਮਨਜ਼ੂਰੀ ਮਿਲਣ ਤੋਂ ਬਾਅਦ ਅਸੀਂ ਤੁਰੰਤ ਬੱਸ ਸਟੈਂਡ ਵਿੱਚ ਸਫਾਈ ਵੀ ਕਰਾਵਾਂਗੇ, ਸਾਰਾ ਕੁਝ ਕਰੂੰਗਾ ਤੇ ਜੋ ਰੈਨੋਵੇਸ਼ਨ ਹੋਣੀ ਉਹ ਵੀ ਕਰਾਂਗੇ। ਮੈਨੂੰ ਲੱਗਦਾ ਹੈ ਹਫ਼ਤਾ ਖੰਡ ਲੱਗੂਗਾ, ਇੱਕ ਹਫ਼ਤੇ ਖੰਡ। ਉਹ ਦਰਖਤ ਜਿਹੜੇ ਅਸੀਂ ਫੋਰੈਸਟ ਮਹਿਕਮੇ ਨੂੰ ਚਿੱਠੀ ਲਿਖ ਰਹੇ ਹਾਂ ਮਨਜ਼ੂਰੀ ਵਾਸਤੇ, ਕਿਉਂਕਿ ਪਿੱਪਲ ਅਸੀਂ ਕੱਟ ਨਹੀਂ ਸਕਦੇ, ਦਰਖਤ ਕੱਟ ਨਹੀਂ ਸਕਦੇ। ਜਦੋਂ ਸਾਡੇ ਕੋਲ ਮਨਜ਼ੂਰੀ ਆ ਗਈ, ਅਸੀਂ ਉਹ ਵੀ ਕਟਾ ਦੇਣੇ ਆ, ਉਹ ਸਾਰੀ ਸਫਾਈ ਕਰਾ ਦੇਣੀ।
ਸ਼ਹਿਰ ਜਿਨ੍ਹਾਂ ਨੇ ਕਾਲਜ ਜਾਣਾ ਆ, ਨਵੇਂ ਸ਼ਹਿਰ ਵਾਲੀਆਂ ਲੋਕਲ ਬੱਸਾਂ ਰੁਕਦੀਆਂ ਆ। ਜਿਹਨੇ ਹੁਸ਼ਿਆਰਪੁਰ ਜਾਣਾ, ਲੋਕਲ ਬੱਸ ਰੁਕਦੀ, ਉਹ 'ਚ ਜਾਂਦਾ ਆ। ਜੇ ਆਪਾਂ ਇੱਥੋਂ ਚੰਡੀਗੜ੍ਹ ਜਾਣਾ ਹੈ ਤਾਂ ਸਾਨੂੰ ਚੰਡੀਗੜ੍ਹ ਵਾਲੇ ਅੱਡੇ ਜਾਣਾ ਪਊਗਾ ਜੀ।
ਮਤਲਬ ਜਿਹੜਾ ਅਨਅਧਿਕਾਰਤ ਬੱਸ ਉੱਥੇ ਜਾਣਾ
ਜਿਹੜਾ ਅਨਅਧਿਕਾਰਤ ਆ, ਉੱਥੇ ਜਾਣਾ ਪਊਗਾ, ਉੱਥੇ ਬੱਸ ਰੁਕਦੀ ਆ।
ਉੱਥੇ ਬੱਸ ਰੁਕ ਜਾਂਦੀ ਹੈ।
ਇੱਥੇ ਨਹੀਂ ਰੁਕਦੀ ਹੈਗੀ।
ਸੋ ਲੋੜ ਆ ਕਿ ਸਰਕਾਰ ਇਸ ਪਾਸੇ ਧਿਆਨ ਦੇਵੇ ਤੇ ਬੱਸ ਸਟੈਂਡ ਤੇ ਬੱਸਾਂ ਰੋਕਣ ਜਲਦੀ ਤੋਂ ਜਲਦੀ ਤੇ ਬੱਸ ਸਟੈਂਡ ਦੇ ਅੰਦਰ ਬੱਸਾਂ ਜਾਣ। ਧੰਨਵਾਦ।